ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। 6 ਦੀਆਂ 6 ਬਈ ਐ ਮੰਨ ਲਓ ਜਮਾ ਟੌਪ ਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ ਬਾਈ?
ਪੂਰਾ ਵਧੀਆ ਚੱਲਦਾ ਕੰਮ।
ਤੇ ਪਹਿਲਾਂ ਤਾਂ ਬਾਈ ਕੁਲਵਿੰਦਰ ਰੇਟ ਦੱਸ ਦੇ ਤੇ ਕਿਵੇਂ ਰਹਿਣਗੇ ਫਿਰ ਅੱਜ ਵੀ?
ਰੇਟ ਵੀਰੇ ਆਪਣੇ ਜਾਇਜ਼ ਹੀ ਹੁੰਦੇ ਹੈਗੇ ਆ, ਰੇਟ ਨਹੀਂ ਹੋਣੀ ਆਪਣਾ ਜਾਨਵਰ ਰਹਿੰਦਾ ਹੈਗਾ। ਹਾਂ, ਰੇਟ ਦੀ ਕੋਈ ਚਿੰਤਾ ਨਾ ਕਰ, ਰੇਟ ਹੋਣਗੇ ਪਰ ਫੋਨ ਤੇ।
ਠੀਕ ਆ, ਹੋਣਗੇ ਬਸ ਐ ਲਾ ਲਾ ਵੀ ਦੇਣ ਲੈਣ ਵਾਲੀ।
ਹਾਂਜੀ ਹਾਂ, ਦੇਣ ਲੈਣ ਵਾਲੀ ਹੋਣਗੇ।
ਠੀਕ ਆ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂਜੀ, ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ ਦੋਨੇ ਕੇ। ਮੋਬਾਈਲ ਨੰਬਰ ਹੈਗਾ 9781935553।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ।
9781935553।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਫਿਰ ਇੱਥੋਂ ਸ਼ੁਰੂ ਕਰ ਦਈਏ ਬਾਈ, ਵੱਡੀ ਤੋਂ।
ਹਾਂਜੀ, ਆ ਵੱਡੀ ਤੋਂ ਕਰ ਲੈਂਦੇ ਵੀਰੇ। 13 ਮਹੀਨਿਆਂ ਦੀ ਵੱਛੀ ਆ ਇਹ।
ਠੀਕ ਆ ਬਾਈ,
ਆ ਮਾੜੇ ਦੰਦ ਵੀ ਦਿਖਾ ਦਿਓ ਨੇੜੇ ਕਰਕੇ।
ਦੰਦ ਬਾਈ ਚੈੱਕ ਕਰਾਣਾ, 13 ਮਹੀਨਿਆਂ ਦੀ ਬਾਈ ਕਹਿੰਦੇ ਉਮਰ ਆ।
ਲੈ ਖੀਰੀ ਆ ਦੋਨੋਂ।
ਮੈਂ ਕਹਿਣਾ ਜਮਾ ਪਿਓਰ ਖੀਰੀ ਆ ਨਾ।
ਹਾਂਜੀ ਹਾਂ, ਬਾਕੀ ਟੀਕਾ ਲੈਣ ਦੇ ਤਿਆਰ ਹੀ ਆ ਵੱਛੀ।
ਟੀਕਾ ਲੈਣ ਦੇ ਤਿਆਰ ਆ ਬਾਈ।
ਕੱਦ ਪੂਰਾ ਫੁੱਲ ਆ ਵੱਛੀ।
ਪਲੀ ਵੀ ਦੇਖੋ, ਕੱਦ ਚੈੱਕ ਕਰੋ, ਮੈਂ ਕਹਿਣਾ ਬਰੀਡ ਨਾ ਮੂੰਹੋਂ ਬੋਲਦੇ ਆ, ਛੋਟਾ ਛੋਟਾ ਕੰਨ, ਖੜਨੀ ਖੁੜਨੀ ਚੈੱਕ ਕਰੋ, ਬੜੀ ਕਮਾਲ ਦੀ ਆ। ਮੈਂ ਕਹਿਣਾ ਬਾਈ ਕੁਲਵਿੰਦਰ ਚੰਗੀ ਸਮਾਈ ਹੋ ਗਈ, ਬਹੁਤ ਸੋਹਣੀ ਤਿਆਰ ਹੋਊ ਨਾ।
ਵੱਛੀ ਬਈ ਤਿਆਰ ਆ, ਬਸ ਮਹੀਨੇ ਚ ਟੀਕਾ ਲੈਣ ਵਾਲੀ ਵੱਛੀ ਆ।
ਸਹੀ ਗੱਲ ਆ।
ਕੱਦ ਕੁੱਦ ਪੂਰਾ ਫੁੱਲ ਵੱਛੀ।
ਸਰੀਰ ਬਾਈ ਫਿੱਟ ਜੇ ਸਰੀਰ ਦੀ ਆ, ਇਹ ਨਹੀਂ ਹੈਗਾ ਵੀ ਲਿੱਸੀ ਆ, ਮਤਲਬ ਕਿ ਥੋੜੀ ਜਿਹੀ ਹੋਰ ਸੇਵਾ ਸੰਭਾਲ ਕਿਸੇ ਵੀਰ ਨੇ ਚੰਗੀ ਕਰੀ ਤਾਂ ਵਧੀਆ ਤਿਆਰ ਹੋਣਾਗਾ।
ਹਾਂਜੀ ਹਾਂ,
ਬਾਕੀ ਅਗਲੇ ਦੀ ਇੱਛਾ ਹਨਾ ਵੀ ਜਿਹੀ ਜਿਹੀ ਖੁਰਾਕ ਪਾਊਗਾ ਉਹ ਜਿਹਾ ਤਿਆਰ ਕਰ ਲੂਗਾ।
ਬਿਲਕੁਲ।
ਤੇ ਥਣ ਆਪਾਂ ਚੈੱਕ ਕਰਵਾਉਂਦੇ ਆ ਬਾਈ, ਚਾਰ ਹੀ ਥਾਣਾ, ਗੁਲਾਬੀ ਥਾਣਾ, ਬਹੁਤ ਚੰਗਾ ਥਾਣਾ ਲੱਗਿਆ ਵਾ ਹਨਾ।
ਚਾਰ ਹੀ ਥਣ ਯਾਰ ਇੱਕ ਨਹੀਂ। ਹਾਂਜੀ ਹਾਂਜੀ,
ਤੇ ਮੁੱਲ ਬਾਈ ਕੁਲਵਿੰਦਰ ਫਿਰ ਫੋਨ ਤੇ ਹੋਣਗੇ।
ਮੁੱਲ ਫੋਨ ਤੇ ਹੀ ਕਰਾਂਗੇ ਵੀਰੇ, ਮੁੱਲ ਜਾਇਜ਼ ਹੀ ਹੋਣਗੇ।
ਠੀਕ ਹੈ ਬਾਈ, ਅੱਗੇ ਫਿਰ 2 ਨੰਬਰ ਕਾਲੇ ਰੰਗ ਦਾ ਬੱਚਾ ਆ ਗਿਆ,
ਹਾਂਜੀ, ਇਹ ਕਾਲੀ ਡੱਬੀ ਵੱਛੀ ਆ ਜੀ, ਇਹ ਵੀ ਦੰਦ ਟੀਕਾ ਲੈਣ ਤੇ ਤਿਆਰ ਹੀ ਆ, ਸੰਧੀ ਵਾਲੀ ਵੱਛੀ ਆ।
ਕਾਲੀ ਡੱਬੀ ਵੱਛੀ ਆ ਗਈ ਬਾਈ। ਮੰਗ ਬਹੁਤ ਆ ਲੋਕਾਂ ਦੀ। ਮੈਂ ਕਹਿਣਾ ਕਿਆ ਬਾਤ, ਦੰਦ ਆਪਾਂ ਇਹਦੇ ਵਿੱਚ ਚੈੱਕ ਕਰਾਣੇ ਬਾਈ।
ਦੰਦ ਦਿਖਾ ਦੇ। ਲੈ ਖੀਰੀ ਆ ਜਮਾ।
ਮੈਂ ਕਹਿਣਾ ਯਾਰ ਬੱਚੇ ਹੀ ਆ ਹਨਾ, ਹਜੇ ਜਮਾ ਨਾਲ ਜੁੜੇ ਹੋਏ ਦੰਦ ਆ ਬਾਈ, ਇਹ ਨਹੀਂ ਹੈਗਾ ਬਿੱਥਾਂ ਪੈ ਗਈਆਂ ਦੰਦਾਂ 'ਚ।
ਹਾਂ, ਕੱਚੇ ਦੰਦ, ਕੱਚੇ ਦੰਦਾਂ। ਹਾਂਜੀ, ਰਾਜੀ ਰੂਜੀ ਪੂਰੀ ਫੁੱਲ ਆ ਵੱਛੀ।
ਤੇ ਸੁਨੱਖ ਬਣਾ ਦੇਖੋ ਲੈ, ਰਾਜੀ ਰੂਜੀ ਚੈੱਕ ਕਰੋ, ਬੱਚਾ ਫੁੱਲ ਆ, ਫੁੱਲ ਪ੍ਰਿੰਟਡ ਬੱਚਾ ਜੇ ਗੱਲ ਕਰੀਏ ਬਾਈ।
ਹਾਂਜੀ,
ਪਲੀ ਸਮੀ ਤਾਂ ਤੁਹਾਨੂੰ ਬਾਈ ਆਪ ਨੂੰ ਪਤਾ ਲੱਗਦਾ ਕਿਉਂਕਿ ਸ਼ੈਨ ਵਾਲਾ ਬੱਚਾ ਹੈਗਾ। ਤੇ ਬਾਈ ਜੇ ਆਪਾਂ ਗੱਲ ਕਰੀਏ ਰਿਕਾਰਡ ਕੀ ਆ ਇਹਨਾਂ ਦੇ ਸਾਰਿਆਂ ਦੇ ਬਾਈ ਦੁੱਧ ਦੇ?
ਮਗਰ ਮਿਲਕ ਦਾ ਵੀਰੇ ਇਹਨਾਂ ਦੇ ਜਾਨੀ 30 ਪਲੱਸ ਹੀ ਆ, ਤੇ ਬਾਕੀ ਅਗਲੇ ਦੀ ਸੇਵਾ ਨਾਲ ਹੀ ਦੁੱਧ ਨਿਕਲਣਾ ਹਨਾ। ਹਾਂ, ਬਾਕੀ ਸਟਰਕਚਰ ਬਹੁਤ ਚੰਗੇ ਬੱਚੀਆਂ ਦੇ, ਸ਼ਾਈਨਿੰਗ ਸ਼ੂਨਿੰਗ ਬਹੁਤ।
ਮੈਂ ਕਹਿਣਾ ਥਣ ਚੈੱਕ ਕਰੋ, ਗੁਲਾਬੀ ਥਣ, ਸ਼ੈਨਿੰਗ ਵਾਲੀਆਂ ਬਾਈ, ਚਮਕ ਵਾਲੀਆਂ, ਬੋਦੀ ਚੈੱਕ ਕਰੋ, ਬੜੀ ਕਮਾਲ ਦੀ ਆ, ਕੰਨ ਵੀ ਛੋਟਾ ਛੋਟਾ ਗਾ। ਇੱਕ ਬਾਈ ਗੱਲ ਹੋਰ ਆ ਗਈ, ਤੁਹਾਨੂੰ ਰੇਟ ਵੀ ਜਾਇਜ਼ ਮਿਲਣਗੇ ਨਹੀਂ ਬਾਈ?
ਹਾਂਜੀ ਹਾਂਜੀ,
ਪ੍ਰਿੰਟ ਵੀ ਮਿਲੂ, ਸੁਨੱਖ ਬਣਾ ਵੱਛੀਆਂ ਦਾ ਮਿਲੂ, ਐ ਮੰਨ ਲਓ ਵੀ ਤੁਹਾਨੂੰ ਜਾਤ ਕੁਆਲਿਟੀ ਮਿਲੂ ਇੱਥੋਂ ਤੇ ਰੇਟ ਵੀ ਘੱਟ ਮਿਲੂਗਾ।
ਜਾਤ ਕੁਆਲਿਟੀ ਤੁਹਾਡੇ ਸਾਹਮਣੇ ਆ ਵੀਰੇ, ਕੋਈ ਵੀ ਜਾਤ ਕੁਆਲਿਟੀ ਚੋਂ ਘੱਟ ਨਹੀਂ ਹੈਗੀ ਬੱਚੀ। ਜਾਤ ਕੁਆਲਿਟੀ ਪੂਰੀ ਫੁੱਲ ਆ ਬੱਚੀ।
ਸਹੀ ਗੱਲ ਆ। ਹਰ ਇੱਕ ਬਾਈ ਵੱਧ ਚੜ ਕੇ ਆ ਗਈਆਂ, ਪਲੀਆਂ ਵੀਆਂ ਵੱਛੀਆਂ ਨੇ ਦੋ ਤਾਂ, ਐ ਮੰਨ ਲਓ ਜਮਾ ਟੀਕੇ ਦੇ ਕਾਬਲ ਹੀ ਨੇ।
ਹਾਂਜੀ ਹਾਂ,
ਅੱਗੇ ਬਾਈ 3 ਨੰਬਰ ਬੱਚਾ ਦੱਸ ਨਗੀਨਾ, ਪ੍ਰਿੰਟ ਦੇਖੋ ਬਾਈ ਬੱਚੇ ਦਾ।
ਇਹ ਹਾਂਜੀ ਹਾਂ, ਬਾਕੀ ਬੋਦੀ ਵਾਲੀ ਵੱਛੀ ਆ ਵੀਰੇ।
ਬੱਚੇ ਦਾ ਅਸਲ ਵਿੱਚ ਕਹਿ ਦਈਏ ਨਖਰਾ ਬੋਲਦਾ ਹਨਾ ਵੀ, ਬਾਕੀ ਨਖਰਾ ਹੈਗਾ ਗਾ ਬੱਚੇ 'ਚ।
ਹਾਂ, ਪੂਰੀ ਫੁੱਲ ਬਰੀਡ ਦੇ ਵਿੱਚ ਆ ਬੱਚੀ।
ਤੋਰਾ ਚੈੱਕ ਕਰੋ ਬਾਈ, ਫੁੱਲ ਬਰੀਡ ਆ। ਪ੍ਰਿੰਟ ਚੈੱਕ ਕਰੋ ਬੱਚੇ ਦਾ ਪਹਿਲਾਂ ਤਾਂ, ਕੁਦਰਤੀ ਡਾਬਾ, ਗਿਣਵੀਂ ਡਾਬਾ। ਕੋਈ ਬੰਦਾ ਮਤਲਬ ਕਿ ਮੰਨ ਕੇ ਚੱਲੋ ਵੀ ਕਈ ਕਹਿੰਦਾ ਹੁੰਦਾ ਵੀ ਪ੍ਰਿੰਟ ਵਾਲਾ ਬੱਚਾ ਚਾਹੀਦਾ ਕਿ ਨਹੀਂ ਬਾਈ?
ਹਾਂਜੀ,
ਸੁਨੱਖ ਬਣਾ ਬਾਈ ਬੱਚੇ ਦੇਖੋ। ਨਾਲੇ ਇੱਕ ਹੋਰ ਗੱਲ ਆ, ਸਰੀਰ ਜਮਾ ਫਿੱਟ ਫਿੱਟ ਆ ਹਨਾ।
7 ਮਹੀਨੇ ਉਮਰ ਆ ਵੱਛੀ ਦੀ ਤੇ ਬਾਕੀ ਅਡਰ ਕੁਆਲਿਟੀ ਦਿਖਾ ਦਿਓ, ਬਹੁਤ ਸੋਹਣੇ ਥਣ ਲੱਗੇ।
ਦਿਖਾ ਦਿੰਨੇ ਆ ਬਾਈ ਅਡਰ ਕੁਆਲਿਟੀ ਆਪਾਂ ਚੈੱਕ ਕਰਾਉਣੇ ਆ ਨੇੜੇ ਤੋਂ। ਲੈ ਥਣ ਚੈੱਕ ਕਰੋ, ਗੁਲਾਬੀ ਥਣ ਮਿਲੂ ਬਾਈ, ਬਹੁਤ ਸੋਹਣਾ ਥਣ ਆ। ਐ ਲਾ ਲਓ ਵੀ ਅੱਧੀ ਅੱਧੀ ਇੰਚੀ ਦੇ ਥਣ ਤਾਂ ਹੁਣ ਲੱਗੇ ਵੇ ਆ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਓ ਜਿਵੇਂ 7 ਮਹੀਨਿਆਂ ਦੀ ਉਮਰ।
ਹਾਂਜੀ, ਬਾਕੀ ਫੇਸ ਕੁਆਲਿਟੀ ਦਿਖਾ ਦੇਖ, ਜਮਾ ਨਿੱਕਾ ਗੋਲ ਦਾ ਗੋਲ ਕੰਮ ਹੈਗਾ ਬਾਂਡ ਬੱਚੇ ਵਰਗਾ।
ਲੈ ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਦੀ। ਨਿੱਕਾ ਜਿਹਾ ਕੰਨ ਆ ਜਮਾ, ਫੇਸ ਬਹੁਤ ਪਿਆਰਾ, ਨਿੱਕਾ ਜਿਹਾ ਫੇਸ ਆ ਜਮਾ।
ਬਿਲਕੁਲ।
ਬਰੀਡ ਆਪਦੇ ਮੂੰਹੋਂ ਬੋਲਦੀ ਆ ਬਾਈ, ਕਿਉਂਕਿ ਆਪਾਂ ਬਾਹਲੀਆਂ ਗੱਲਾਂ ਨਾ ਕਰੀਏ ਕਿ ਨਹੀਂ ਬਾਈ, ਵੀ ਜਿਹੜੇ ਨੇ ਦੇਖਣੀ ਉਹਨਾਂ ਦਾ ਦੇਖ ਹੀ ਲੈਣੀ ਆ।
ਹਾਂਜੀ ਹਾਂ, ਬਾਕੀ ਕੁਆਲਿਟੀ ਆ ਵੀਰੇ, ਕੁਆਲਿਟੀ ਦੇਖੋ ਵੀਰੇ।
ਲੈ ਥਣ ਚੈੱਕ ਕਰੋ ਬਾਈ, ਥਣਾਂ ਦੀ ਕੁਆਲਿਟੀ ਤੋਂ ਪਤਾ ਲੱਗ ਜਾਂਦਾ ਬਰੀਡ ਦਾ ਵੀ ਕਿਹੋ ਜਿਹਾ ਬੱਚਾ ਹੈਗਾ। ਖੜਨੀ ਖੜਨੀ ਚੈੱਕ ਕਰੋ, ਬੜੀ ਕਮਾਲ ਦੀ ਹੈਗੀ। ਅੱਗੇ ਬਾਈ 3 ਨੰਬਰ ਬੱਚਾ।
ਇਹ ਵੀ ਬਈ ਹੈਗੀ ਆ 6 ਤੋਂ 7 ਮਹੀਨੇ ਤੱਕ ਉਮਰ ਹੈ ਜੀ।
ਠੀਕ ਆ ਬਾਈ, ਬੱਚੇ ਸੁਨੱਖ ਬਣਾ ਬੜਾ ਯਾਰ ਹਨਾ।
ਹਾਂਜੀ ਹਾਂ, ਅੱਛਾ ਹਾਂਜੀ ਹਾਂ, ਵਾਈਟ ਵਾਈਟ ਹੀ ਪਈ ਹੈ।
ਸਹੀ ਗੱਲ ਆ। ਇੱਕ ਤਰ੍ਹਾਂ ਦੇ ਆਪਾਂ ਕਹਦੇ ਬਿੰਦੂ ਲਾਏ ਵੇ ਮਾੜੇ ਮਾੜੇ, ਉਹ ਆ ਰੱਬ ਦੇ ਹਨਾ ਕੁਦਰਤੀ।
ਬਿਲਕੁਲ ਬਿਲਕੁਲ,
ਕਿਆ ਬਾਤ ਆ। ਲੈ ਫੇਸ ਫੂਸ ਵੀ ਬਈ ਇਹਦਾ ਬੜਾ ਪਿਆਰਾ ਗਾ, ਪਲੀ ਵੇ ਆ ਬੱਚੇ, ਇਹ ਨਹੀਂ ਹੈਗਾ ਬਈ ਲੱਸੀ ਲਾਵੇਂ ਆ।
ਪਲੀ ਸੰਭੀ ਵੀ ਪੂਰੀ ਫੁੱਲ ਆ। ਹਾਂਜੀ,
ਤੇ ਕੁਲਵਿੰਦਰ ਬਾਈ ਇਹਦਾ ਮੁੱਲ?
ਉਹ ਰੇਟ ਆਪਣਾ ਫੋਨ ਤੇ ਹੋਊਗਾ ਵੀਰੇ, ਰੇਟ ਹੋਊ ਜਾਇਜ਼ ਜੀ।
ਠੀਕ ਆ,
ਪਾਸੋਂ ਅਗਲਾ ਪਤਾ ਕਰਕੇ ਫੇਰ ਹੀ ਆਪਾਂ ਨੂੰ ਫੋਨ ਲਾਵੇ, ਪਰ ਰੇਟ ਨੂੰ ਨਹੀਂ ਆਪਾਂ ਬੱਚੇ ਰਹਿੰਦੀ ਗੀ ਤੇ ਬਾਕੀ ਬਰੀਡ ਤੁਹਾਡੇ ਸਾਹਮਣੇ ਹੀ ਹੈ।
ਠੀਕ ਆ। ਤੇ ਯਾਰ ਮੇਨ ਗੱਲ ਨਾ ਬਾਈ ਥਣ ਦੀ ਹੁੰਦੀ ਆ, ਥਣ ਚੈੱਕ ਕਰੋ, ਹਜੇ ਉਮਰਾਂ ਨਿਆਣੀਆਂ, ਉਸ ਹਿਸਾਬ ਨਾਲ ਥਣਾਂ ਦਾ ਅੰਦਾਜ਼ਾ ਲਾ ਲਓ। ਤੇ ਜਿਵੇਂ ਬੱਚੇ ਆ ਹਜੇ ਉਵੇਂ ਝੋਲੀਆਂ ਚੰਗੀਆਂ ਆਈਆਂ, ਜਦੋਂ ਵੱਡੀਆਂ ਹੋਣਗੀਆਂ ਤਾਂ ਉਦੋਂ ਤੁਸੀਂ ਆਪ ਲਾ ਲਿਓ।
ਹਾਂਜੀ
ਤੇ ਇੱਕ ਤੁਹਾਨੂੰ ਦਿਖਾਉਣੇ ਆਗੇ, 5 ਨੰਬਰ ਆ ਗਿਆ ਬਾਈ,
ਹਾਂਜੀ, ਪੰਜ।
ਐਰ ਸ਼ਹਿਰ ਦਾ ਬੱਚਾ ਆ ਗਿਆ।
ਹਾਂਜੀ ਹਰਸ਼।
ਐਰ ਸ਼ਹਿਰ ਦਾ ਬਾਈ ਬੱਚਾ ਆ ਗਿਆ। ਮੰਗ ਬਹੁਤ ਆ, ਮਿਲਦਾ ਬਹੁਤ ਘੱਟ ਆ, ਕਿਉਂਕਿ ਬਰੀਡ ਆ ਜਿਹੜੀ ਇਹ ਬਹੁਤ ਘੱਟ ਆ ਗਈ ਦੇਖਣ ਨੂੰ ਕਿ ਨਹੀਂ ਬਾਈ?
ਹਾਂਜੀ, ਬਾਕੀ ਚਮਕ ਚੁਮਕ ਬਹੁਤ ਜ਼ਿਆਦਾ ਆ ਬੱਚੇ ਦੇ ਵਿੱਚ।
ਥਣ ਵੀ ਚਾਰ ਹੀ ਆ ਬਾਈ, ਬਹੁਤ ਸੋਹਣਾ ਥਣ ਲੱਗਿਆ ਵਾ।
ਹਾਂਜੀ ਹਾਂ,
ਤੇ ਬੱਚੇ ਦਾ ਸੁਨੱਖ ਬਣਾ ਚੈੱਕ ਕਰੋ, ਐਰ ਸ਼ਹਿਰ ਬਰੀਡ ਆ ਗਈ, ਗਾਹਾਂ ਮੂਹਰੇ ਤਿਆਰ ਹੋ ਗਈ, ਬੱਚੇ ਵੀ ਤੁਸੀਂ ਚੰਗੇ ਲੈ ਸਕਦੇ ਹੋ ਐਰ ਸ਼ਹਿਰ ਦੇ ਕਿ ਨਹੀਂ ਬਾਈ?
ਹਾਂਜੀ।
ਤੇ ਮੁੱਲ ਬਾਈ ਫਿਰ ਇਹਦਾ ਵੀ ਫੋਨ ਤੇ ਹਨਾ।
ਇਹ ਫੋਨ ਤੇ ਹੀ ਕਰਾਂਗੇ ਵੀਰੇ। ਪਤਾ ਕੀ ਗੱਲ ਆ, ਹੁਣ ਅਗਲਾ ਕਹਿੰਦਾ ਵੀਡੀਓ ਦੱਸ ਦਿੰਦੇ, ਆਪਾਂ ਪਿਛਲੀ ਵੀਡੀਓ ਦੇ ਰੇਟ ਵੀ ਦੱਸੇ ਸੀਗੇ, ਅਗਲੇ ਨੂੰ ਅੰਦਾਜ਼ਾ ਆਪਾਂ ਦਵਾਤਾ ਸੀ ਤੇ ਆਪਣੇ ਕਿੰਨੇ ਕੁ ਰੇਟ ਹੁੰਦੇ ਆ।
ਠੀਕ ਆ। ਸਹੀ ਗੱਲ ਆ ਬਾਈ,
ਇਹ ਲੈ ਜਾਂਦੇ ਆਪਣੇ ਕੋਲ ਵੇਚਣ ਵਾਲੇ ਵੀਰ ਭਰਾ ਹਨਾ, ਤਾਂ ਕਰਕੇ ਆ।
ਸਹੀ ਗੱਲ ਆ ਬਾਈ, ਕਿਉਂਕਿ ਬਾਈ ਕਹਿੰਦੇ ਪੜਦਾ ਹੁੰਦਾ ਕਈ ਵਾਰ ਹਨਾ।
ਹਾਂ, ਥੋੜਾ ਜਿਹਾ ਇਹੀ ਹੁੰਦਾ ਹੈਗਾ। ਬਾਕੀ ਰੇਟ ਦਾ ਨਾ ਕੋਈ ਚਿੰਤਾ ਕਰੇ, ਰੇਟ ਤਾਂ ਜਮਾ ਜਾਇਜ਼ ਹੀ ਹੁੰਦੇ ਆ ਆਪਣੇ ਰੇਟ ਨਾਲ।
ਰੇਟ ਤਾਂ ਬਾਈ ਤੁਸੀਂ ਐ ਲਾ ਲਿਓ, ਬਾਈ ਕਹਿੰਦਾ ਵੀ ਆਇਆ ਜਿਹੜਾ ਉਹ ਮੁੜਦਾ ਨਹੀਂ।
ਹਾਂ ਆ ਜਿਹੜੇ ਬੰਦੇ ਨੇ ਤਾਂ ਲੈਣਾ ਵੀਰੇ ਸਵਾਦ ਹਨਾ, ਐਵੇਂ ਫੋਨ ਲਾ ਕੇ, ਉਹਦਾ ਆਪਾਂ ਕਹਿ ਨਹੀਂ ਸਕਦੇ। ਜਿਹੜੇ ਬੰਦੇ ਨੇ ਵੱਛੀਆਂ ਲੈਣੀਆਂ, ਉਹ ਪਹਿਲੇ ਫੋਨ ਤੇ ਵੱਛੀਆਂ ਲੈ ਲੂਗਾ।
ਤੇ ਬਾਈ ਕੁਲਵਿੰਦਰ, ਆਹ ਦੱਸ ਯਾਰ ਨਗੀਨਾ ਬੱਚਾ
ਇਹ ਵੀਰੇ ਹੈਗਾ ਸਾਰਾ 4 ਤੋਂ 5 ਮਹੀਨੇ ਬੱਚਾ, ਪਿੰਕ ਨੋਜ਼ ਆ।
ਪਿੰਕ ਨੋਜ਼ ਆ, ਮੱਥਾ ਦੇਖੋ ਬਾਈ।
ਠੀਕ ਆ, ਜਮਾ ਪੂਰੀ ਜਾਨੀ ਸਮੀ ਪਲੀ ਵੀ ਵੱਛੀ।
ਮੈਂ ਕਹਿਣਾ ਹੱਥ 'ਚ ਬਾਈ ਮੱਥਾ ਆ ਜੇ ਤੁਹਾਡੇ।
ਆਹ ਦੇਖੋ, ਇਧਰ ਥਣ ਦਿਖਾ ਦੇ, ਗੁਲਾਬੀ ਥਣ, ਬਹੁਤ ਸੋਹਣਾ ਥਣ ਲੱਗਿਆ।
ਮੈਂ ਕਹਿਣਾ ਕਿਆ ਬਾਤ ਆ ਯਾਰ। ਮੇਨ ਗੱਲ ਨਾ ਮੱਥਾ ਦੇਖੋ ਬਾਈ ਕਿੰਨਾ ਚੌੜਾ ਯਾਰ, ਚੌੜਾਈ ਚੜੂਈ ਮੱਥੇ ਦੀ ਫੁੱਲ ਚੰਗੀ ਆ। 4 ਮਹੀਨਿਆਂ ਦੀ ਉਮਰ ਆ ਬੱਚੇ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਬੱਚੇ ਨੇ ਜਦੋਂ ਤਿਆਰ ਹੋਣਾ ਨਾ, ਗੱਲਾਂ ਕਰਾਉਣੀਆਂ। ਪ੍ਰਿੰਟ ਦੇਖੋ ਲੈ, ਘੋੜੀ ਵਾਲੀ ਚਾਲ ਆ ਬੱਚੇ ਦੀ ਕਿ ਨਹੀਂ ਬਾਈ?
ਹਾਂਜੀ, ਕੁਆਲਿਟੀ ਪੂਰੀ ਫੁੱਲ ਆ।
ਸਹੀ ਗੱਲ ਆ। ਲੈ ਬਾਈ ਚੈੱਕ ਕਰ ਲਓ, ਫੁੱਲ ਕੁਆਲਿਟੀ ਵਾਲਾ ਬੱਚਾ। ਨਿੱਕਾ ਜਿਹਾ ਮੂੰਹ ਹੀ ਆ ਬਾਈ, ਐ ਲਾ ਲਓ ਤੁਹਾਡੇ ਹੱਥ 'ਚ ਮੂੰਹ ਆ ਜੂ ਗਿੱਠ ਦਾ।
ਬੋਦੀ ਬਾਦੀ ਬਹੁਤ ਚੰਗੀ ਆ ਵੀਰੇ ਵੱਛੀ ਦੀ, ਬੋਦੀ ਬਹੁਤ।
ਕਿਆ ਬਾਤ ਆ, ਲੈ ਚੈੱਕ ਕਰੋ। ਗੁਲਾਬੀ ਬੂਥ ਆ, ਵੀਰ ਕਹਿੰਦੇ ਆ ਗੁਲਾਬੀ ਬੂਥ ਹੋਵੇ ਤੇ
ਹਾਂ, ਗੁਲਾਬੀ ਕੋਈ ਥਣ ਆ ਵੀਰੇ। ਥਣ ਵੀ ਗੁਲਾਬੀ।
ਮੰਨ ਕੇ ਚੱਲੋ ਤੁਹਾਨੂੰ ਮਿਲੂਗੀ। ਹਜੇ ਤਾਂ ਬੱਚਾ ਹੈਗਾ, ਜਦੋਂ ਤਿਆਰ ਹੋਣਾ ਬਾਈ ਤੁਹਾਨੂੰ ਆਪ ਨੂੰ ਪਤਾ ਲੱਗ ਜਾਣਾ, ਜਦੋਂ ਚੰਗੀ ਖੁਰਾਕ ਤੇ ਪਲਿਆ ਕਿ ਨਹੀਂ ਬਾਈ?
ਸੰਭੀ ਪਲੀ ਹਾਂਜੀ।
ਤੇ ਜਿਹੜੇ ਮੁੱਲ ਹੋਣਗੇ ਤੇ ਬਾਈ ਫਿਰ ਆਫਰ ਵੀ ਦੱਸ ਦੇ ਅੱਜ।
ਬਈ ਸਾਰੀਆਂ ਵੱਛੀਆਂ ਇਕੱਠੀਆਂ ਜਾਂਦੀਆਂ ਹੈਗੀਆਂ ਇੱਕ ਥਾਂ ਤੇ, ਤਾਂ ਆਪਣੀ ਡਿਲੀਵਰੀ ਫ੍ਰੀ ਕਰ ਦਿਆਂਗੇ ਆਪਾਂ ਸਾਰੀਆਂ ਵੱਛੀਆਂ ਤੇ।
ਸਾਰੀਆਂ ਵੱਛੀਆਂ ਜੇ ਕੋਈ ਵੀਰ ਕਹਿੰਦਾ ਲੈਂਦਾਗਾ, ਡਿਲੀਵਰੀ ਆਪਾਂ ਪੰਜਾਬ ਦੀ ਸਾਰੀ ਫ੍ਰੀ ਕਰ ਦਿਆਂਗੇ। ਤੇ ਬਾਕੀ ਬੱਚੇ ਵੀ ਬਾਈ ਚੰਗੇ ਆਗੇ, ਪਲੇ ਬੱਚੇ ਆ, ਪੂਰੇ ਸ਼ੈਨ ਵਾਲੇ ਬੱਚੇ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਛੇ, ਆਪਾਂ ਛੇ ਦੇ ਛੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਨਾ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।